ਲੋ ਜੀ, ਤੁਸੀਂ ਸੋਚੋਗੇ ਕਿ ਮੋਨਿਕਾ ਬਾਰ-ਬਾਰ ਇਹੀ ਦਿਖਾਉਂਦੇ ਰਹਿੰਦੇ ਆ, ਕਿਉਂਕਿ ਜੋ ਚੀਜ਼ਾਂ ਸੇਲ ਹੁੰਦੀਆਂ ਉਹ ਬਾਰ-ਬਾਰ ਮੁੜ ਕੇ ਉਹੀ ਰਿਪੀਟ ਆਉਂਦੀਆਂ ਜੀ। ਠੀਕ ਹੈ ਨਾ ਜੀ? ਅੱਗੇ ਡਿਨਰ ਸੈੱਟ। ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦੇ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ। ਲੋ ਜੀ, ਕਈ ਭੈਣਾਂ ਨਾ ਬਹੁਤ ਕੁਝ ਸੇਲ ਕਰਦੇ ਹਾਂ ਆਪਾਂ, ਬਹੁਤ ਕੁਝ, ਬਹੁਤ ਸਾਰੀਆਂ ਆਈਟਮਾਂ, ਬਹੁਤ ਕੁਝ ਜੋ ਨਹੀਂ ਪਤਾ ਹੁੰਦਾ ਉਹ ਕਿਸੇ ਤੋਂ ਸਿੱਖਣ ਨੂੰ ਮਿਲ ਜਾਂਦਾ ਹੈ ਤੇ ਬਾਕੀ ਸਿਖਾਉਣ ਨੂੰ ਤਾਂ ਬੈਠੇ ਹੀ ਹੈ। ਠੀਕ ਹੈ ਜੀ, ਇੱਧਰ ਇਹ ਆ ਗਏ ਬੋਰੋਸਿਲ ਦੇ ਵਿੱਚ ਸਾਰੀ ਆਈਟਮ ਡਿਨਰ ਸੈੱਟ ਦੇ ਵਿੱਚ। ਇਹ ਵਾਈਟ ਵਾਲੇ ਆ ਗਏ ਪਿਓਰ ਵਾਈਟ ਦੇ ਵਿੱਚ ਤੇ ਗੋਲਡਨ ਜੋ ਲਾਈਨ ਹੈ ਉਸ ਦੇ ਵਿੱਚ ਵੀ ਆ ਗਏ ਤੇ ਇੱਧਰ ਥੋੜੇ ਫਲਾਰ ਵਾਲੇ ਵੀ ਆ ਗਏ। ਇਦਾਂ ਦੇਖੋ ਜੀ, ਇਹ ਫਲਾਰ ਵਾਲੇ ਵੀ ਆ ਗਏ ਬਲੂ। ਇੱਧਰ ਗ੍ਰੇ ਵਾਲਾ ਡਿਨਰ ਸੈੱਟ ਤੇ ਇੱਧਰ ਇਹਦੇ ਚ ਗ੍ਰੇ ਔਰ ਬਲੈਕ ਦਾ ਫਲਾਰ ਬਣਿਆ ਹੋਇਆ ਤੇ ਇੱਧਰ ਪਿਓਰ ਬਲੈਕ ਦੇ ਗ੍ਰੇ ਚ ਤੇ ਬਲੈਕ ਐਂਡ ਵਾਈਟ ਦਾ ਵੀ ਇਹ ਆ ਗਿਆ। ਸਭ ਦੇ ਆਪੋ ਆਪਣੀ ਚੋਇਸ ਹੁੰਦੀ ਹੈ, ਜੋ ਜਿਸ ਨੂੰ ਜੋ ਵਧੀਆ ਲੱਗਦਾ ਉਹਦੇ ਵਿੱਚ ਉਹੀ ਹੀ ਮੰਗਵਾਉਂਦਾ ਜੀ। ਤੇ ਇਸ ਚੀਜ਼ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਹੈ। ਇਹ ਹਾਂਡੀ ਜਿਵੇਂ ਕਿ ਮੱਖਣ ਦੁੱਧ ਵਾਸਤੇ, ਦਹੀਂ ਵਾਸਤੇ, ਇਹ ਬਹੁਤ ਯੂਜ਼ ਆਉਣ ਵਾਲੀ ਚੀਜ਼ ਹੈ। ਇਹ ਮੈਂ ਵੀ ਲੈ ਕੇ ਜਾਊਂਗੀ ਦੀਵਾਲੀ ਤੇ। ਇੱਕ ਆਈਟਮ ਤਾਂ ਆਪਾਂ ਵੀ ਲੈਂਦੇ ਹਾਂ, ਪਰ ਮੈਂ ਦੀਵਾਲੀ ਤੇ ਇਹ ਵਾਲੀ ਆਈਟਮ ਲਵਾਂਗੀ। ਮੈਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਬਹੁਤ ਜ਼ਿਆਦਾ। ਫਿਲਹਾਲ ਹਜੇ ਨਹੀਂ ਲੈਣੀ ਹੈਗੀ, ਦੀਵਾਲੀ ਤੇ ਲੈ ਲਾਂਗੇ, ਧਨਤੇਰਸ ਤੇ। ਠੀਕ ਹੈ ਜੀ। ਤੇ ਬਾਕੀ ਇੱਧਰ ਆ ਜੂਸ ਮੇਕਰ, ਬਹੁਤ ਸਾਰੀ ਵੈਰਾਈਟੀ ਹੈ, ਬਹੁਤ ਕੁਛ ਹੈ ਹਰ ਇੱਕ ਚੀਜ਼ ਦੇ ਵਿੱਚ ਜੀ। ਸਭ ਕੁਛ ਹੈ, ਸਭ ਕੁਛ। ਬਾਕੀ ਤੁਸੀਂ ਦੱਸੀ ਜਾਓ ਤੁਹਾਨੂੰ ਇਹਦੇ ਵਿੱਚ ਕਿਹੜੀ ਕਿਹੜੀ ਆਈਟਮ ਚਾਹੀਦੀ ਹੈ, ਤਾਂ ਨਾਲ ਦੀ ਨਾਲ ਤੁਹਾਨੂੰ ਪ੍ਰਾਈਸ ਦੱਸ ਦਾਂਗੇ। ਤੇ ਇੱਧਰ ਇਹ ਆ ਗਏ ਜੀ ਚੋਪਰ। ਚੋਪਰ ਦੇ ਵਿੱਚ ਵੀ ਬੋਰੋਸਿਲ ਦੇ ਵਿੱਚ ਹੀ ਹੈ ਚੋਪਰ ਵੀ। ਬਹੁਤ ਵਧੀਆ ਆਈਟਮ ਹੈ, ਬਹੁਤ ਸੋਹਣੀ। ਠੀਕ ਹੈ। ਤੇ ਲਓ ਜੀ, ਬਾਕੀ ਇਹ ਬਹੁਤ ਯੂਜ਼ ਆਉਣ ਵਾਲੀ ਇਹ ਆਈਟਮ ਵੀ ਬਹੁਤ ਜ਼ਿਆਦਾ ਪਈ ਹੈ। ਇਹ ਤਾਂ ਬਾਕੀ ਬਹੁਤ ਹੀ ਵਧੀਆ ਚੀਜ਼ ਹੈ, ਬਹੁਤ ਵਧੀਆ। ਤੇ ਆਪਾਂ ਵੀ ਲੈ ਕੇ ਗਏ ਸੀਗੇ, ਸਗੋਂ ਆਪਣੀ ਥੋੜੀ ਜਿਹੀ ਵੱਡੀ ਚਲੀ ਗਈ ਤੇ ਆਪਣੇ ਓਵਨ 'ਚ ਉਹ ਨਹੀਂ ਆ ਰਹੀ। ਆਪਣਾ ਓਵਨ ਉਸ ਚੀਜ਼ ਨਾਲੋਂ ਥੋੜਾ ਛੋਟਾ ਹੈ। ਉਂਝ ਓਵਨ ਮੇਰਾ ਬਹੁਤ ਵੱਡਾ ਹੈ ਉਸਦੇ, ਪਰ ਉਹ ਚੀਜ਼ ਤਾਂ ਕੁਝ ਜ਼ਿਆਦਾ ਹੀ ਵੱਡੇ ਲੈ ਗਈ, ਇਸ ਸਾਈਜ਼ ਦੇ ਵਿੱਚ ਚਲੀ ਗਈ ਤੇ ਫਿਰ ਉਹ ਉਸ 'ਚ ਨਹੀਂ ਆਈ ਹੈਗੀ। ਹੁਣ ਮੈਂ ਸਗੋਂ ਸੋਚ ਰਹੀ ਹਾਂ ਤਾਂ ਗੋਲ ਰਾਊਂਡ 'ਚ ਦੇਖਾਂਗੀ, ਕਿਉਂਕਿ ਹਰ ਇੱਕ ਚੀਜ਼ ਦਾ ਆਪੋ ਆਪਣਾ ਉਹ ਹੁੰਦਾ ਬਣਿਆ ਹੋਇਆ। ਤੇ ਬਾਕੀ ਇੱਧਰ ਆ ਗਏ ਜੀ ਝਾਰਨੀਆਂ, ਛੰਨੀਆਂ, ਚਾਹ ਪੋਣੀਆਂ, ਤੇ ਇਹਦੀ ਬਹੁਤ ਮੌਜ ਹੈ, ਮੈਂ ਲੈ ਕੇ ਗਈ ਸੀ। ਇਹਦੀ ਵੀ ਬਹੁਤ ਮੌਜ ਹੈ, ਬਹੁਤ ਸੋਹਣਾ ਨਾ, ਪੋਣੇ ਦੀ ਵੀ ਜ਼ਰੂਰਤ ਨਹੀਂ ਪੈਂਦੀ। ਘੀ ਵਾਲੇ ਜਦੋਂ ਆਪਾਂ ਪਰਾਂਠੇ ਬਣਾਉਂਦੇ ਆ ਤਾਂ ਪੋਣਾ ਤਾਂ ਲਗਾਉਂਦੇ ਤੇ ਪੋਣਾ ਖਰਾਬ ਹੋ ਜਾਂਦਾ, ਤਾਂ ਫਿਰ ਇਹ ਵਾਲੀ ਆਈਟਮ ਬਹੁਤ ਠੀਕ ਹੈ ਇਸ ਚੀਜ਼ ਦੇ ਲਈ।
ਅੱਛਾ, ਇੱਧਰ ਆ ਗਏ ਇੰਪੋਰਟਡ ਗਲਾਸ। ਇਟਾਲੀਅਨ ਕੰਚ ਹੈ ਇਹ। ਉਹ ਕਰਵਾਤੇ ਵੀ ਬਾਕਸ ਦੋਨੋਂ?
वो आ रहे हैं, बोल दिए।
अच्छा, बोल दिए, ठीक है। अच्छा।
आगे जा।
ਠੀਕ ਹੈ, ਹਾਂ, ਫਿਰ ਮੈਂ ਕਿਹਾ ਕਿਤੇ ਦਿਮਾਗ ਚੋਂ ਨਿਕਲ ਜਾਏ। ਬਹੁਤ ਟਾਈਮ ਹੋ ਗਿਆ ਸੱਚੀ। ਫਿਰ ਜੀ। कितने बॉक्स हैं भैया? दो करने?
दो बोले।
हाँ, ठीक है। लो जी, ਇੱਧਰ ਇਹ ਵਾਲੇ ਆ ਗਏ, ਆਈਸਕ੍ਰੀਮ ਜਾਂ ਫਿਰ ਬਾਉਲ ਸੈੱਟ ਜਾਂ ਫਿਰ ਸੂਪ ਵਗੈਰਾ। ਤੇ ਇੱਕ ਆਹ ਚੀਜ਼ ਦੇਖੋ ਤੁਸੀਂ, ਕਲਰ ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਟੀ ਸੈੱਟ ਨਾਲ ਟਰੇ, ਇਹ ਘੁੰਮਦੀ ਵੀ ਏਦਾਂ। ਆਏ ਹਾਏ, ਆਏ ਹਾਏ, ਜੋ ਇੰਡੀਆ ਦੇ ਵਿੱਚ ਆ, ਕਿਤੇ ਵੀ ਨਹੀਂ ਹੈਗਾ। ਆ ਦੇਖੋ, ਇਹ ਵਾਲੀ ਨਹੀਂ ਘੁੰਮਦੀ ਹੈ ਨਾ ਭਈਆ, ਥੋੜੀ ਹੈਵੀ ਹੈ ਨਾ?
ਹਾਂਜੀ।
ਇਹ ਵਾਲੀ ਨਹੀਂ ਘੁੰਮੀ ਹੈਗੀ ਹੈ ਨਾ? ਅੱਛਾ, ਘੁੰਮਦੀ ਹੈ ਵੀ। ਅੱਛਾ। ਇਹ ਵੀ ਘੁੰਮਦੀ ਹੈ। ਦੇਖੋ, ਇਹਦੇ ਚ ਇੱਕ ਆਇਆ ਆਫ ਵਾਈਟ ਕਲਰ, ਬਹੁਤ ਜ਼ਿਆਦਾ ਫਿਨਿਸ਼ਿੰਗ ਹੈ, ਬਹੁਤ ਜ਼ਿਆਦਾ ਸ਼ਾਈਨਿੰਗ ਹੈ, ਤੇ ਜਿਹੋ ਜਿਹੀ ਸ਼ਾਈਨਿੰਗ ਉਹੋ ਜਿਹੀ ਚੀਜ਼ ਹੈ। ਇਹਦੇ ਵਿੱਚ ਇੱਕ ਇਹ ਵਾਲਾ ਆਇਆ ਮਲਟੀ ਮਲਟੀ ਜਿਹਾ, ਠੀਕ ਹੈ ਜੀ। ਇੱਕ ਇਹ ਵਾਲਾ ਆਇਆ ਗਾਜਰੀ ਕਲਰ, ਇਹ ਪੀਚ ਗਾਜਰੀ ਹੈ, ਪੀਚ ਪਿੰਕ ਕਲਰ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਹੁਣ ਆ ਗਏ ਆਪਾਂ ਘਰ। ਘਰ ਆ ਕੇ ਦੇਖੋ ਜੀ, ਦੀਵਾਲੀ ਦਾ ਬਹੁਤ ਸੋਹਣਾ ਸੋਹਣਾ ਸਮਾਨ। ਇਹ ਹੈਗਾ ਜੀ ਝੁੰਮਰ। ਝੁੰਮਰ, ਇੰਨੇ ਪਿਆਰੇ ਝੁੰਮਰ ਹੈ ਜੀ, ਬਹੁਤ ਸੋਹਣੇ। ਦੋਨੋਂ ਸੇਮ ਹੀ ਲਏ ਆ, ਅਲੱਗ-ਅਲੱਗ ਨਹੀਂ ਲਿੱਤੇ ਹੈਗੇ। ਦੋਨਾਂ ਝੁੰਮਰ ਨਾ ਸੇਮ ਹੈ। ਆ ਦੇਖੋ ਜੀ, ਤੇ ਵਿੱਚ ਨੂੰ ਨਾ ਕਈ ਅਕਸ਼ੇ, ਨਾ ਕਰ ਬੇਟੇ, ਨਹੀਂ, ਗਲਤ ਗੱਲ ਹੈ, ਗਲਤ ਗਲਤ ਹੈ।
ਅਕਸ਼ੇ।
ਆ ਦੇਖੋ ਜੀ, ਬਹੁਤ ਸੋਹਣੇ ਹੈ, ਯੈਲੋ ਕਲਰ ਦੀ ਹੈ, ਕਿਉਂਕਿ ਇਹ ਦੀਵਾਰ ਤੇ ਨਾ, ਇਸ ਤਿਉਹਾਰ ਤੇ ਨਾ ਥੋੜੇ ਡਾਰਕ ਡਾਰਕ ਹੀ ਅੱਛੇ ਲੱਗਦੇ ਆ, ਖਾਸ ਕਰਕੇ ਦੀਵਾਲੀ ਦੇ ਮੌਕੇ ਤੇ। ਬਹੁਤ ਸੋਹਣੇ ਹੈ, ਬਹੁਤ ਪਿਆਰੇ ਹੈ। ਇਹ ਜਿਵੇਂ ਕਿ ਆਪਣੇ ਪੱਖੇ ਦੇ ਸਾਈਡਾਂ ਤੇ ਕਿਤੇ ਵੀ ਕੋਈ ਜਗ੍ਹਾ ਹੋਵੇ, ਬੰਦਾ ਜਿੱਥੇ ਕਿ ਉਹਨਾਂ ਨੂੰ ਦਿਖਦਾ ਕਿ ਹਾਂ, ਇਹ ਸਾਡੇ ਘਰ 'ਚ ਇੱਥੇ ਕੋਈ। ਅਕਸ਼ੇ, ਰੁਕ ਜਾ ਬੇਟੇ, ਰੁਕ ਜਾ। ਤੇ ਉੱਥੇ ਹੀ ਸੋਹਣੇ ਲੱਗਦੇ ਆ, ਹਨਾ, ਜਿੱਥੇ ਕਿਤੇ ਵੀ ਭੈਣ ਭਾਈ ਨੂੰ ਜਚਣਗੇ, ਉੱਥੇ ਲਗਾ ਲੈਣਗੇ। ਬਹੁਤ ਸੋਹਣੇ ਆ ਜੀ। ਆਪਣਾ ਪਾਰਸਲ ਨਾ ਬਸ ਹੁਣ ਥੋੜੀ ਦੇਰ ਨੂੰ ਨਿਕਲ ਜੇਗਾ। ਫਲਾਵਰ ਰਹਿ ਗਏ, ਭਾਂਡੇ ਲੈ ਗਏ ਸੀ ਵੀਰ ਜੀ ਹੋਰੀ ਚੱਕ ਕੇ, ਕਿਉਂਕਿ ਫਲਾਵਰ ਆਪਣੇ ਦੂਜੇ ਕੋਰੀਅਰ ਵਾਲੇ ਦੇ ਪਏ ਸੀਗੇ। ਅਕਸ਼ੇ, ਮੈਨੂੰ ਵੀਡੀਓ ਬਣਾ ਲੈਣ ਦੇ ਬੇਟੇ, ਗਲਤ ਗੱਲ ਹੈ ਨਾ, ਤੈਨੂੰ ਪਤਾ ਫਿਰ ਮੈਂ ਮਾਰ।
ਓਕੇ।
ਤੇ ਇਸ ਕਰਕੇ ਨਾ ਮੇਰੇ ਫਲਾਵਰਾਂ ਦੀ ਵੀਡੀਓ ਰਹਿ ਗਈ ਸੀ, ਇਹ ਮੈਂ ਤਾਂ ਦਿਖਾ ਰਹੀ ਹਾਂ। ਅਗਰ ਕਿਸੇ ਹੋਰ ਭੈਣ ਭਰਾ ਨੇ ਮੰਗਵਾਉਣੇ ਆ ਆਪਣੇ, ਕਿਸੇ ਨੇ ਵੀ ਆਪਣੇ ਘਰ ਦੇ ਲਈ, ਤਾਂ ਆਪਾਂ ਭੇਜ ਸਕਦੇ ਆ। ਹਾਲੇ ਦੀਵਾਲੀ ਦੇ ਵਿੱਚ ਟਾਈਮ ਕਾਫੀ ਹੈਗਾ ਏ, ਤਾਂ ਉਹਨਾਂ ਕੋਲ ਆਰਾਮ ਨਾਲ ਪਹੁੰਚ ਜਾਏਗਾ। ਦੇਖੋ ਜੀ, ਬਹੁਤ ਸੋਹਣੇ ਹੈ, ਬਹੁਤ ਪਿਆਰੇ ਹੈ।
ਨੋ।
ਤੇ
अक्षय, तू बदतमीज।
ਇਹਦਾ ਜੋੜਾ ਹੈ ਬੰਦਰਵਾਲਾਂ ਦਾ 1000 ਰੁਪਏ, ਨਾ ਬੰਦਰਵਾਲ ਦਾ ਨਹੀਂ, ਸੌਰੀ, ਲਟਕਣ ਦਾ 1000 ਰੁਪਏ ਦਾ ਜੋੜਾ, ਕਿਉਂਕਿ ਕੁਝ ਇਸ ਤੋਂ ਪਹਿਲਾਂ ਮੈਂ ਸਸਤੇ ਵਾਲੇ ਵੀ ਦਿਖਾਏ ਸੀ, ਉਹ ਥੋੜੇ ਜਿਹੇ ਹੈ, ਉਹ ਵੀ ਬਹੁਤ ਵਧੀਆ ਸੀ, ਉਹ ਆਪਣੀ ਜਗ੍ਹਾ ਵਧੀਆ ਸੀ। ਇਹ ਥੋੜੇ ਜਿਹੇ ਉਸ ਤੋਂ ਜ਼ਿਆਦਾ ਇੰਪੋਰਟਡ ਆਏ ਹੈ, ਇਸ ਕਰਕੇ ਇਹਦਾ ਇਹ ਵਾਲਾ ਪ੍ਰਾਈਸ ਹੈ, ਠੀਕ ਹੈ ਨਾ? ਇਹ ਨਹੀਂ ਪਾ ਦੂੰਗੀ। ਤੇ ਹੁਣ ਆ ਗਿਆ ਜੀ, ਇਹਦਾ ਹੀ ਆਪਾਂ ਨੇ ਸੇਮ ਲਿਆ ਜੀ ਬੰਦਰਵਾਲ। ਇਹ ਵੀ ਮੈਂ ਤੁਹਾਨੂੰ ਦਿਖਾਨੀ ਆ। ਮੇਨ ਡੋਰ ਦਾ ਹੋ ਗਿਆ। ਅਕਸ਼ੇ, ਰੁਕ ਜਾ ਬੇਟੇ, ਰੁਕ ਜਾ ਬੇਟੇ, ਇਸ ਦੀ ਪੂਜਾ ਹੋਏਗੀ। ਆਹ ਦੇਖੋ ਜੀ, ਬਹੁਤ ਸੋਹਣਾ ਹੈ, ਐਨ ਵੱਡਾ ਵੀ ਹੈ, ਸੋਹਣਾ ਲੱਗਦਾ ਹੈ। ਇਹਦੇ ਫਲਾਰ ਵੱਡੇ ਨੇ, ਇਹਦੇ ਵਿੱਚ ਬਹੁਤ ਸੋਹਣੇ ਗੇਂਦੇ ਦੇ, ਜਿਵੇਂ ਆਪਣੇ ਯੈਲੋ ਕਲਰ ਦੇ ਗੇਂਦੇ। ਲੋ ਜੀ, ਬਹੁਤ ਸੋਹਣਾ ਹੈ, ਬਹੁਤ ਪਿਆਰਾ। ਸਗੋਂ ਮੈਂ ਨਾ ਹੁਣ ਜੀ ਸੋਚ ਰਹੀ ਹਾਂ ਵੀ ਮੈਂ ਵੀ ਲੈ ਕੇ ਆਵਾਂ ਸੇਮ ਇਦਾਂ ਦਾ, ਤੇ ਬਹੁਤ ਪਿਆਰਾ, ਬਹੁਤ ਸੋਹਣਾ।
बीच में अक्षय को लटका देंगे।
ਇਹਦਾ ਪ੍ਰਾਈਸ ਹੈਗਾ ਜੀ 800 ਰੁਪਈਆ। ਇਹ ਵਾਲੇ ਦਾ ਇੱਕ ਹੈ ਜੀ। ਤੇ ਦੋ ਬੰਦਰਵਾਲ ਇਹ ਲਏ ਆ ਜੀ, ਕਿਉਂਕਿ ਘਰ ਦੇ ਵਿੱਚ ਕਈ ਕਮਰੇ ਹੁੰਦੇ ਆ ਤੇ ਕਈ ਕਮਰਿਆਂ ਦੇ ਉੱਪਰ ਲਗਾਉਂਦੇ ਆ ਤਾਂ ਸੋਹਣੇ ਲੱਗਦੇ ਆ। ਆ ਦੇਖੋ ਜੀ, ਇਹ ਦੋ ਆ, ਸੇਮ ਹੈ। ਇੱਕ ਦੀ ਪੈਕਿੰਗ ਮੈਂ ਖੋਲ ਲਈ ਹੈ। ਅਕਸ਼ੇ, ਰੁਕ ਜਾ। ਇੱਕ ਦੀ ਪੈਕਿੰਗ ਮੈਂ ਖੋਲ ਲਈ, ਇਹਦੀ ਨਹੀਂ ਖੋਲੀ, ਇਹਦੀ ਖੋਲੀ ਹੈ, ਸੇਮ ਹੈ ਦੋਨੋਂ। ਜਿਵੇਂ ਹੁਣ ਆਪਣੇ ਹੈ, ਇਹ ਦੋ ਮੇਨ ਕਮਰਿਆਂ ਦੇ ਦਰਵਾਜ਼ੇ ਨਾ, ਲਿਆ, ਇੱਧਰ ਹੀ ਲਿਆ। ਤੇ ਵੀ ਐਵੇਂ ਲੱਗਣਗੇ ਤਾਂ ਸੋਹਣੇ ਲੱਗਦੇ ਆ। ਦੇ ਅਕਸ਼ੇ, ਦੇ, ਤੂੰ ਪਰਾਂ ਚੱਲ ਜਾ, ਤੂੰ ਜਾ ਕਿਤੇ। ਆ ਦੇਖੋ ਜੀ, ਦੇਖੋ ਤੁਸੀਂ ਡਿਜ਼ਾਈਨ ਦੇਖੋ, ਪੂਰਾ ਪੂਰਾ ਮੋਤੀਆਂ ਦਾ ਕੰਮ ਹੋਇਆ ਵਾ, ਬਹੁਤ ਸੋਹਣੇ ਆ। ਅਕਸ਼ੇ, ਨਿਕਲ ਨਾ। ਇਹ ਦੇਖੋ, ਬਹੁਤ ਸੋਹਣਾ, ਬਹੁਤ ਪਿਆਰਾ। ਇਹ ਹੈਗਾ ਜੀ 500 ਰੁਪਏ ਦਾ ਇੱਕ, ਇਹਦਾ ਵੀ 1000 ਰੁਪਏ ਦਾ ਜੋੜਾ ਇਹ ਜਿਹੜਾ ਇਹ ਹੈ ਨਾ, ਇਹ ਵੀ 1000 ਰੁਪਏ ਦਾ ਜੋੜਾ। ਜਿਹੜੀ ਚੀਜ਼ ਹੈ, ਬਹੁਤ ਪਿਆਰੇ ਪਿਆਰੇ ਲਿਆ। ਪਹਿਲਾਂ ਆਪਾਂ ਨੇ ਭੇਜੇ ਜਾਪਾਨ ਦੇ ਵਿੱਚ, ਅੰਮ੍ਰਿਤਸਰ ਨੂੰ ਹੋ ਕੇ ਗਏ ਆ, ਉਹਨਾਂ ਦੇ ਵੀ ਬਹੁਤ ਸੋਹਣੇ ਸੀ, ਇਹ ਵੀ ਬਹੁਤ ਸੋਹਣੇ ਆ, ਬਹੁਤ ਪਿਆਰੀ ਆਈਟਮ ਹੈ। ਸਾਰੀ ਜਗ੍ਹਾ ਤੇ ਨਾ ਆਪੋ ਆਪਣੀ ਸੋਹਣੀ ਹੈ। ਤੇ ਇੱਕ ਹੈਗੇ ਆ ਜੀ ਇਹ ਵਾਲੇ, ਆ ਦੇਖੋ ਜੀ, ਇੱਕ ਇਹ ਵਾਲੇ ਆ, ਇਹਨੂੰ ਵੀ ਕਿਤੇ ਵੀ ਡੈਕੋਰੇਟ ਕਰ ਲਿਓ। ਇਹ ਹੈਗਾ ਜੀ 50 ਰੁਪਏ ਦਾ ਇੱਕ ਪੀਸ, ਇਹ ਕੋਈ ਮਹਿੰਗਾ ਨਹੀਂ ਹੈਗਾ, ਇਹ 50 ਰੁਪਏ ਦਾ ਇੱਕ ਪੀਸ ਹੈ। ਬਹੁਤ ਸੋਹਣੇ ਆ, ਉੱਪਰ ਪਿੱਤਲ ਤੇ ਬਹੁਤ ਸੋਹਣੇ ਲੱਗਦੇ ਆ। ਮੈਨੂੰ ਸੋਹਣੇ ਲੱਗੇ, ਮੈਂ ਕਿਹਾ ਚੱਲ ਇਹ ਵੀ ਲੈ ਲੈਂਦੇ ਆ, ਦੀਦੀ ਕਿਤੇ ਨਾ ਕਿਤੇ ਲਾ ਲੈਣਗੇ। ਤੇ ਬਾਕੀ ਲੜੀ ਆ, ਇਹ ਆਪਣੇ ਪੰਜ ਕਰਤੀਆਂ, ਠੀਕ ਹੈ ਜੀ। ਇਹ ਇੱਕ ਮਿੰਟ, ਇਹਨੂੰ ਵੀ ਕਿਤੇ ਨਾ ਕਿਤੇ ਦੀਦੀ ਲਾ ਲੈਣਗੇ। ਇਹਦੇ ਨਾਲ ਦੀਆਂ ਪੰਜ ਮੈਂ ਆਪਣੇ ਲਈ ਲੈ ਕੇ ਆਈ ਹਾਂ, ਪੰਜ ਉਹਨਾਂ ਲਈ ਲੈ ਕੇ ਆਈ ਹਾਂ। ਤੇ ਬਹੁਤ ਸੋਹਣੀ ਹੈ। ਤੁਸੀਂ ਮੰਨੋਗੇ ਨਹੀਂ, ਜਿੱਥੇ ਵੀ ਜਾਣਗੀਆਂ ਨਾ, ਮੈਨੂੰ ਇੰਨੀ ਉਮੀਦ ਹੈ ਕਿ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਨਾ ਕਿ ਵਾਕਈ ਮੋਨਿਕਾ ਜੀ ਨੇ ਬਹੁਤ ਸੋਹਣਾ ਸਮਾਨ ਭੇਜਿਆ, ਬਹੁਤ ਪਿਆਰਾ, ਬੜੀ ਰੀਝ ਨਾਲ ਖਰੀਦਿਆ। ਆਪਾਂ ਕਾਫੀ ਦਿਨਾਂ ਤੋਂ ਖਰੀਦਣ ਲੱਗੇ ਨੇ, ਪਹਿਲਾਂ ਜਾਪਾਨ ਵਾਲੇ ਦੀਦੀ ਦਾ ਭੇਜਿਆ ਤੇ ਹੁਣ ਇਹਨਾਂ ਦਾ ਲਿਆ। ਬਹੁਤ ਸੋਹਣੀ ਚੀਜ਼ ਹੈ ਜੀ। ਇਹ ਪੰਜ ਲੜੀਆਂ, ਇਹਨੂੰ ਕਿਤੇ ਵੀ ਪੰਜਾਂ ਨੂੰ ਆਪਾਂ ਏਦਾਂ ਏਦਾਂ ਕਰਕੇ ਲਗਾ ਸਕਦੇ ਆ। ਪੰਜ ਮੈਂ ਆਪਣੇ ਲਈ ਲੈ ਕੇ ਆਈ ਸੀ ਸਗੋਂ, ਪੰਜ ਮੈਂ ਇਹਨਾਂ ਲਈ ਲੈ ਕੇ ਆਈ ਹਾਂ। ਸੋਹਣੀਆਂ ਲੱਗਦੀਆਂ ਬਹੁਤ।
मंदिर में भी अच्छी लगेंगे, लगी ना मम्मी?
ਲਗਾ ਲਓ ਪਿੱਛੇ, ਹਾਂਜੀ, ਬਹੁਤ ਪਿਆਰਾ, ਭਰਿਆ ਭਰਿਆ ਅੱਛਾ ਲੱਗੇਗਾ। ਬਹੁਤ ਪਿਆਰਾ ਕਲਰ ਵੀ ਬਹੁਤ ਸੋਹਣਾ ਹੈ, ਗੂੜਾ ਰਾਣੀ ਕਲਰ। ਤੇ ਇਹ ਸਾਰਾ ਜੀ ਮੋਤੀਆਂ ਦਾ ਕੰਮ ਹੋਇਆ ਵਾ, ਸਾਰਾ ਮੋਤੀਆਂ ਦਾ, ਬਹੁਤ ਪਿਆਰਾ ਹੈ। ਬਣਾਉਣ ਵਾਲੇ ਨੇ ਵੀ ਕਿੰਨੀ ਰੀਝ ਨਾਲ ਬਣਾਈ ਆ।
मम्मी, लड़ियाँ का मतलब लड़के।
ਤੇ ਬਾਕੀ ਇਹ ਆ ਗਈਆਂ ਜੀ ਕਲੀਆਂ।
सुन लो वो क्या बोल रहा है।
लड़ियाँ का मतलब ये होता है, लड़के बनती है।
ਇਹਦੇ ਵਿੱਚ ਜਿਹੜਾ ਇਹ ਇੱਕ ਲੜੀ ਹੈ ਨਾ ਜੀ, ਇਹ 200 ਦੀ ਇੱਕ ਲੜੀ ਹੈ। ਇਹਦੇ ਵਿੱਚ ਆਪਾਂ ਨੇ ਪਾਈਆਂ 12 ਲੜੀਆਂ। ਇਹ 200 ਦੀ ਇੱਕ ਲੜੀ ਹੈ ਜੀ, ਇਹਦੇ ਵਿੱਚ ਜਿਹੜੀ ਪਾਈ ਹੈ, ਯਾਨੀ ਕਿ ਇਹ ਲੜੀਆਂ ਹੈਗੀਆਂ ਜੀ 2000 ਰੁਪਏ ਦੀਆਂ। ਇਹ 12 ਲੜੀਆਂ, ਤੁਸੀਂ ਮੰਨੋਗੇ ਨਹੀਂ, ਮੈਂ ਤੁਹਾਨੂੰ ਖੋਲ ਕੇ ਦਿਖਾਨੀ ਆ, ਇੰਨੀਆਂ ਪਿਆਰੀਆਂ ਦਿੱਤੀਆਂ ਨੇ, ਬਹੁਤ ਸੋਹਣੀਆਂ। ਪਾਓ, ਆਪਾਂ ਇਦਾਂ ਹੀ ਕਰਦੇ ਆ ਹਮੇਸ਼ਾ। ਤੁਸੀਂ ਆਪੇ ਦੇਖੋ।
ਮੰਮੀ।
ਇੰਨੀਆਂ ਪਿਆਰੀਆਂ ਲੜੀਆਂ ਐ, ਸਿਰੇ ਸੋਹਣੀਆਂ ਆ ਰਹੀਆਂ ਨਾ? ਬਹੁਤ ਸੋਹਣੀਆਂ, ਵੀਡੀਓ ਦੇ ਵਿੱਚ ਵੀ ਬਹੁਤ ਸੋਹਣੀਆਂ ਆ ਰਹੀਆਂ। ਇੱਕ ਮਿੰਟ ਅੱਖੇ। ਤੇ ਜੇ ਅਸੀਂ ਮਤਲਬ ਕਿ ਇਹਨੂੰ ਆਪ ਓਰੀਜਨਲ ਸਾਹਮਣੇ ਤੋਂ ਦੇਖਾਂਗੇ, ਉਹਦੇ ਲਈ ਵੀ ਬਹੁਤ ਪਿਆਰੀਆਂ, ਬਹੁਤ ਸੋਹਣੀਆਂ। ਹੁਣ ਜਿਨ੍ਹਾਂ ਨੇ ਬਹੁਤ ਸੋਹਣਾ ਮਰਜ਼ੀ ਕਰ ਲਿਓ। ਜਿਨ੍ਹਾਂ ਕੋਲ ਜਾਏਗਾ ਨਾ ਜੀ, ਜੇ ਕਿਸੇ ਨੇ ਵੀ ਮੰਗਵਾਉਣਾ ਨਾ ਜੀ, ਇਹ ਸਮਾਨ ਤੁਸੀਂ ਮੰਗਵਾ ਸਕਦੇ ਆ। ਇੱਕ ਵਾਰੀ ਪੈਸਾ ਲਾਓ, ਬਾਰ-ਬਾਰ ਨਹੀਂ। ਇਹ 200 ਰੁਪਏ ਦੀ ਇੱਕ ਲੜੀ ਹੈ, ਇਹ 12 ਲੜੀਆਂ ਨੇ, ਯਾਨੀ ਕਿ 2400 ਰੁਪਏ ਦੀਆਂ ਲੜੀਆਂ ਹੋ ਗਈਆਂ। ਵਾਕਈ ਬਹੁਤ ਸੋਹਣਾ ਹੈ ਇਹ ਸਮਾਨ ਨਾ ਜੀ। ਜਿਹਨੇ ਇੱਕ ਵਾਰੀ ਲੈ ਲਿਆ ਨਾ, ਉਹਨੂੰ ਨਾ ਘੱਟੋ ਘੱਟ 5-10 ਸਾਲ ਨਾ ਖਰੀਦਣ ਦੀ, ਕੁਛ ਦੀਵਾਲੀ ਦਾ ਕੋਈ ਸਮਾਨ ਖਰੀਦਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਬਹੁਤ ਇੰਪੋਰਟੈਂਟ ਹੈ। ਮਾੜਾ ਜਿਹਾ ਸਰਫ ਦੇ ਪਾਣੀ ਦੇ ਵਿੱਚ ਇੰਨਾ ਕੁ ਚੁਟਕੀ ਭਰ ਸਰਫ ਪਾਓ, ਜਦੋਂ ਆਪਾਂ ਨੂੰ ਲੱਗੇ ਵੀ ਹਾਂ ਅੱਜ ਸਾਡੀਆਂ ਮੈਲੀਆਂ ਹੋ ਗਈਆਂ, ਧੋ ਦੋ, ਧੋ ਕੇ ਨਾ ਖਿਲਾਰ ਕੇ ਕਿਤੇ ਮੰਜੇ ਤੇ ਕਿਤੇ ਵੀ ਸੁੱਕਣੀਆਂ ਪਾ ਦਿਓ, ਕਿਤੇ ਨਹੀਂ ਜਾਂਦੇ। ਆਪਾਂ ਹਰ ਸਾਲ ਇਦਾਂ ਹੀ ਕਰਦੇ ਹਾਂ, ਆਪਾਂ ਹਰ ਸਾਲ ਨਹੀਂ ਲੈਂਦੇ, ਪਰ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਤੋਂ 1.5 ਸਾਲ ਪਹਿਲਾਂ ਆਪਾਂ ਅਲੱਗ ਹੋਏ ਸੀ। ਮੇਰੇ ਘਰ ਦੇ ਵਿੱਚ ਜਿੰਨਾ ਵੀ ਡੈਕੋਰੇਟ ਦਾ ਸਮਾਨ ਸੀ, ਉਹ ਸਾਰਾ ਮੇਰੀ ਜਠਾਣੀ ਕੋਲ ਚਲਾ ਗਿਆ। ਇਸ ਕਰਕੇ ਇਸੀ ਸਾਲ ਆਪਾਂ ਆਪਣੇ ਇਸ ਘਰ ਦੇ ਵਿੱਚ ਆਏ ਆ, ਤਾਂ ਕੁਝ ਸਮਾਨ ਮੈਂ ਵੀ ਲੈ ਕੇ ਆਣਾ। ਸਿਰਫ ਮੈਂਨੇ ਹਾਲੇ ਤੱਕ ਨਾ ਇਹੀ ਲੜੀਆਂ ਰੱਖੀਆਂ ਨੇ ਆਪਣੇ ਲਈ। ਪੰਜ ਲੜੀਆਂ ਮੈਂ ਇਹਦੇ ਚ ਰੱਖੀਆਂ ਨੇ ਆਪਣੇ ਵਾਸਤੇ, ਪੰਜ ਮੈਂ ਦੀਦੀ ਨੂੰ ਪਾਤੀਆਂ। ਤੇ ਇਹ ਵੀ 200 ਦੀ ਇੱਕ ਲੜੀ ਹੈ, ਇਹ ਵੀ 200 ਦੀ ਇੱਕ ਲੜੀ ਹੈ ਜੀ। ਤੇ ਮੈਂ ਹਜੇ ਉਹ ਸਮਾਨ ਲੈ ਕੇ ਆਣਾ, ਕਿਉਂਕਿ ਮੇਰੇ ਹਸਬੰਡ ਨੂੰ ਟਾਈਮ ਨਹੀਂ ਲੱਗਿਆ ਹੈਗਾ। ਇਹ ਮੇਰੇ ਨਾਲ ਜਾਣਗੇ ਫਿਰ ਲੈ ਕੇ। ਮੈਂ ਕਿਹਾ ਪਹਿਲਾਂ ਮੈਨੂੰ ਇਹ ਚੀਜ਼ ਤਾਂ ਜੀ ਇੱਕ ਦਿਨ ਪਹਿਲਾਂ ਵੀ ਲੈ ਆਵਾਂਗੇ ਤਾਂ ਵੀ ਕੋਈ ਦਿੱਕਤ ਨਹੀਂ, ਪਰ ਮੇਰੇ ਲਈ ਪਹਿਲਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਸ ਸਮਾਨ ਦੀ ਬਹੁਤ ਜ਼ਿਆਦਾ, ਬਹੁਤ ਉਹਨਾਂ ਨੇ ਪਲਕਾਂ ਵਿਛਾ ਕੇ ਇੰਤਜ਼ਾਰ ਕਰ ਰਹੇ ਨੇ। ਤਾਂ ਅਸੀਂ ਇੰਨਾ ਇੰਤਜ਼ਾਰ ਸੋਚ ਰਹੇ ਵੀ ਕਿਉਂ ਕਿਸੇ ਦਾ ਕਰਵਾਈਏ। ਹਰ ਕੋਈ ਬੜੀ ਰੀਝ ਨਾਲ ਮਿਹਨਤ ਕਰਦਾ ਹੈ ਤੇ ਹਰ ਕੋਈ ਰੀਝ ਨਾਲ ਮੰਗਵਾਉਂਦਾ ਹੈ।
Like, comment.
Vlog ਬਹੁਤ ਸੋਹਣਾ ਬਣ ਗਿਆ, ਬਹੁਤ ਸੋਹਣੀ ਹੈ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਤੁਹਾਨੂੰ ਸਮਾਨ ਕਿੱਦਾਂ ਦਾ ਲੱਗਿਆ। ਵਾਕਈ ਦੀਦੀ
कर तो दिया इसने इतना अच्छा एंटरटेनमेंट।
ਬਹੁਤ ਜ਼ਿਆਦਾ ਸੋਹਣਾ।
ਇੱਥੇ ਹੀ ਖਤਮ ਕਰਦੇ ਹਾਂ।
ਮਰ ਜਾ, ਆਈ ਲਵ you ਲੜੀਓ, ਬਹੁਤ
Love you, love you, love you नहीं होता, लव you होता है।
ਹਲੋ, ਬਸ ਹੁਣ ਮੈਂ ਉਹਨਾਂ ਨੂੰ ਫੜਾ ਦਿੰਦੀ ਹਾਂ ਜਾਂਦੇ ਜਾਂਦੇ।
I love you.
Bye bye.
Bye bye, love you.
Akshay, ਜੁੱਤੀ ਪਾ। ਲੋ ਜੀ, ਇਹ ਆਪਣਾ ਸਮਾਨ ਚੱਲਿਆ ਏ, ਠੀਕ ਹੈ ਜੀ। ਤੇ ਆ ਗਿਆ ਆਪਣਾ ਫਲਾਵਰ ਵਾਲਾ ਸਮਾਨ, ਹੁਣ ਆਪਾਂ ਇਹ ਦਿਖਾਵਾਂਗੇ ਤੇ ਇਸਦਾ ਬਣੇਗਾ ਵਲੌਗ।
ਕੱਲ ਨੂੰ।
ਠੀਕ ਹੈ ਜੀ। ਤੇ ਬਾਕੀ ਵੀਡੀਓ ਤੇ ਜੋ ਨਵੇਂ ਬਣ ਰਹੇ ਹਨ ਸਬਸਕ੍ਰਾਈਬਰ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਕਸ਼ੇ, ਇੱਧਰ ਹੋ, ਮੈਨੂੰ ਗੱਲ ਕਰਨ ਦੇ। ਤੇ ਜੋ ਨਵੇਂ ਸਬਸਕ੍ਰਾਈਬਰ ਆ ਰਹੇ ਹੈਂ ਜੋ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਅੱਜ ਦਾ ਛੋਟਾ ਜਿਹਾ ਮਿਨੀ ਜਿਹਾ ਵਲੌਗ ਕਿਵੇਂ ਦਾ ਲੱਗਿਆ ਜੀ। ਤੇ ਬਾਕੀ ਕਮੈਂਟ ਜ਼ਰੂਰ ਕਰਿਓ, ਠੀਕ ਹੈ ਨਾ ਜੀ, ਵੀ ਕਿਵੇਂ ਦਾ ਲੱਗਿਆ ਤੁਹਾਨੂੰ ਸਮਾਨ। ਦੁਬਾਰਾ ਫਿਰ ਇੱਕੋ ਗੱਲ ਬੋਲਤੀ ਹੈ, ਠੀਕ ਹੈ ਨਾ ਜੀ। ਸਮਾਨ ਮੈंने ਬਹੁਤ ਸੋਹਣਾ ਪਹਿਲਾਂ ਆਪਾਂ ਨੇ ਜਾਪਾਨ ਭੇਜਿਆ, ਉਹ ਬੜੇ ਪਿਆਰ ਨਾਲ ਖਰੀਦਿਆ ਸੀ। ਤੇ ਇਹ ਜਿਹੜਾ ਹੁਣ ਦੂਜਾ ਪਾਰਸਲ ਰੈਡੀ ਕੀਤਾ, ਇਹ ਵੀ ਬਹੁਤ ਸੋਹਣਾ। ਮੈਂ ਕਹਿੰਦੀ ਹਾਂ ਹਰ ਇੱਕ ਨੂੰ ਨਾ ਪਰਮਾਤਮਾ ਖੁਸ਼ੀਆਂ ਖੇੜੇ ਲੈ ਕੇ ਆਵੇ ਸਭ ਦੇ ਘਰਾਂ। ਸੋਹਣਾ ਲੱਗਦਾ ਜੀ ਸਮਾਨ, ਹਨਾ। ਬਸ ਹੁਣ ਮੈਂ ਰਹਿ ਗਈ। ਅਬ ਮੈਂ ਤਾਂ, ਮੇਰੇ ਹਸਬੈਂਡ ਮੈਨੂੰ ਕਹਿ ਰਹੇ ਸੀ, ਕਹਿੰਦਾ ਤੂੰ ਇਹਨਾਂ ਦਾ ਖਰੀਦਦੀ ਹੁੰਦੀ ਹੈ ਨਾ, ਇਹਨਾਂ ਦੇ ਨਾਲ ਨਾਲ ਆਪਣਾ ਖਰੀਦ ਲਿਆ ਕਰ। ਵੀ ਮੈਂ ਕਿਹਾ ਨਹੀਂ, ਪਹਿਲਾਂ ਇਹਨਾਂ ਦਾ ਜ਼ਰੂਰੀ ਹੈ, ਭੈਣ ਉਹਨਾਂ ਦਾ, ਠੀਕ ਹੈ ਨਾ ਜੀ। ਪਹਿਲਾਂ ਦੂਜੀ ਭੈਣ ਦਾ ਭੇਜਿਆ ਜੀ, ਹੁਣ ਇਹ ਵਾਲੇ ਭੈਣ ਦਾ। ਮੈਂ ਕਿਹਾ ਪਹਿਲਾਂ ਇਹਨਾਂ ਦਾ, ਕਿਉਂਕਿ ਅਸੀਂ ਤਾਂ ਜੀ ਸਿਟੀ ਦੇ ਵਿੱਚ ਹੀ ਬੈਠੇ ਆ। ਇਹ ਕਿਆ ਮੱਛਰ ਜਿਹਾ ਲੜ ਗਿਆ। ਤੇ ਅਸੀਂ ਤਾਂ ਸਿਟੀ ਦੇ ਵਿੱਚ ਹੀ ਬੈਠੇ ਆ। ਅਸੀਂ ਤਾਂ ਜੇ 2 ਦਿਨ ਪਹਿਲਾਂ ਜਾਂ ਇੱਕ ਦਿਨ ਪਹਿਲਾਂ ਵੀ ਲੈ ਆਵਾਂਗੇ, ਚਲੋ 2 ਦਿਨ ਪਹਿਲਾਂ ਲਿਆਂਗੇ, ਇੱਕ ਦਿਨ ਪਹਿਲਾਂ ਆਪਾਂ ਘਰ ਨੂੰ ਸਜਾਉਣਾ ਸ਼ੁਰੂ ਕਰ ਦਿੰਦੇ ਆ, ਕੋਈ ਗੱਲ ਨਹੀਂ, ਇਹਨਾਂ ਦਾ ਜ਼ਿਆਦਾ ਜ਼ਰੂਰੀ ਹੈ। ਲੋ ਜੀ, ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਦੀਦੀ। ਜਿੰਨੀਆਂ ਵੀ ਮੇਰੇ ਨਾਲ ਭੈਣਾਂ ਜੁੜੀਆਂ ਹੋਈਆਂ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।